ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸੰਦੀਪ, ਇਹਨਾਂ ਨੇ ਵਿਆਹ ਤੇ ਇੱਥੇ ਕਰਤਾ ਆ ਤੇ ਘਰ ਘੁਰ ਤੇ ਇਹਨਾਂ ਦਾ ਇਦਾਂ ਹੀ ਆ।
ਮੰਮੀ ਹੁਣੀ ਕਿੱਥੇ ਤੇਰੇ?
ਮੰਮੀ ਹੁਣੀ ਬਸ ਗਏ ਹੀ ਬਾਜ਼ਾਰ।
ਤੇ ਜੋਤ, ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਅੱਛਾ।
ਤੇ ਮੰਮੀ ਹੁਣਾਂ ਦੇ ਆਉਣ ਤੋਂ ਪਹਿਲੇ ਪਹਿਲੇ ਕਰ ਲੈਣਾ ਹੈ।
ਮੈਨੂੰ ਲੱਗਣ ਡਿਆ ਵਾ ਜੋਤ ਦੀ ਮਾਸੀ ਦੀ ਕੁੜੀ ਆ। ਵੇਖ ਲਾ ਕਿੱਡੀ ਤੇਜ਼ ਵਾ। ਅਸੀਂ ਘਰੋਂ ਚਲ ਗਏ ਆ, ਇਹਨਾਂ ਨੂੰ ਸੱਦ ਲਿਆ ਵਾ। ਚੱਲ ਆ ਤੇ ਗਏ ਜੇ ਨਾ, ਵੇਖੀ ਤੁਹਾਨੂੰ ਭਜਾਉਂਦੀ ਕਿੱਦਾਂ ਹੁਣ ਮੈਂ। ਹੋਰ ਪੁੱਤ, ਕਦੋਂ ਕਦੇ ਆਏ ਜੇ?
ਬਹਿ ਜਾ ਮਾਸੀ ਜੀ। ਬਸ ਤੁਹਾਡੇ ਮਗਰੋਂ ਹੀ ਆਏ ਆ।
ਅੱਛਾ, ਮਗਰੋਂ ਆਏ ਜੇ। ਚਲੋ, ਜੋਤ ਬਥੇਰੀ ਸਿਆਣੀ ਆ, ਆਪਣੇ ਭੈਣ ਭਰਾਵਾਂ ਨੂੰ ਨਾ ਜਦੋਂ ਮੈਂ ਨਾ ਘਰ ਹੋਵਾਂ ਫੇਰ ਹੀ ਸੱਦਦੀ ਆ। ਰੁਪਿੰਦਰ, ਤੂੰ ਵੀ ਨਾ ਹੁਣ ਫਿਰਨਾ ਘੱਟ ਕਰ, ਚੰਗੇ ਨਹੀਂ ਲੱਗੀਦਾ।
ਨਹੀਂ ਨਹੀਂ ਲਵਲੀ, ਉਹਨਾਂ ਸਰਨਾ ਨਹੀਂ ਅਲਮਾਰੀ ਨਾਲ, ਕੱਪ ਸਮਾਨ ਬਹੁਤ ਹੁੰਦਾ ਵਾ, ਕੱਪੜੇ ਹੁੰਦੇ ਆ, ਹੋਰ ਵੀ ਸਮਾਨ ਆ ਕੁੜੀ ਦਾ। ਤੇ ਜਾ ਕੇ ਤੇ
ਮੈਂ ਤੇ ਕਹਿਣ ਡਿਆ ਚੱਲ ਵਿਆਹ ਤੇ ਵੀ ਇੰਨਾ ਖਰਚਾ ਹੋਇਆ ਵਾ ਤੇ ਚੱਲ ਕੋਈ ਗੱਲ ਨਹੀਂ, ਬਾਅਦ ਚ ਲੈ ਆਵਾਂਗੇ।